ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਹੋਣ ਵਾਲੀ ਘੋੜੀਆਂ ਤੇ, ਤੇ ਘੋੜੀਆਂ ਤੇ ਘੋੜਿਆਂ ਦੇ ਬਛੇਰਿਆਂ ਦੇ ਸ਼ੌਂਕੀ ਆ ਜਾਓ ਬਈ ਵੀਡੀਓ ਦੇ ਵਿੱਚ, ਦੱਬ ਕੇ ਲਾਈਕ ਸ਼ੇਅਰ ਕਰ ਦਿਓ। ਅੱਜ ਆਪਾਂ ਆਏ ਆ ਪਿੰਡ ਬੀਦੋਵਾਲੀ। ਆਪਾਂ ਨੂੰ ਥੋੜ੍ਹੀ ਜਾਣਕਾਰੀ ਇਹਨਾਂ ਬਾਰੇ ਘੱਟ ਆ ਤੇ ਤੋਂ ਨਾਲੇ ਆਪਾਂ ਜਾਣਕਾਰੀ ਲੈਂਦੇ ਹਾਂ, ਨਾਲੇ ਬੱਚੇ ਦੇਣੇ ਆ ਇਹਦੇ। ਉਹ ਸਾਹਮਣੇ ਨਿਗਰੀ ਬਛੇਰੀ ਹੈ ਤੇ ਘੋੜੀ ਹੈ ਨਾਲ ਪਰਲੇ ਪਾਸੇ। ਲਿਆ ਵੀ ਅਰਸ਼, ਬਾਹਰ ਲਿਆ ਕਰਾਂ ਇਹਨੂੰ। ਇਹਦੇ ਨਾਲ ਬਛੇਰਾ ਬਈ?
ਹਾਂਜੀ, ਬਛੇਰਾ।
ਹਾਂ,
ਦਿਲਬਾਗ ਦਾ ਬੱਚਾ ਜੀ।
ਦਿਲਬਾਗ ਦਾ ਬੱਚਾ।
ਹੋ ਜਾਂਦਾ ਜੀ।
ਕਿਹੜੇ ਪਿੰਡ ਵਾਲਿਆਂ ਦਾ ਘੋੜਾ ਬਈ ਦਿਲਬਾਗ?
ਇਹ ਰਣੀ ਹੈ ਜੀ।
ਰਣੀਆਂ, ਠੀਕ ਆ। ਕੱਦ ਬਹੁਤ ਆ ਬਈ ਇਹਦਾ।
3 ਮਹੀਨੇ ਦਾ ਹੋਇਆ ਜੀ।
3 ਮਹੀਨਿਆਂ ਦਾ ਬੱਚਾ ਇਹ, ਹਜੇ ਹੋਇਆ ਨਹੀਂ, ਕੱਦ ਬਹੁਤ ਆ ਇਹਦਾ। ਇੱਧਰ ਹੀ ਲਿਆ ਯਾਰ। ਤਾਂ ਮੇਰੇ ਕੰਨੀ ਨੂੰ, ਮੇਰੇ ਕੰਨੀ ਨੂੰ ਨਾ ਹੋਣ ਦੀ, ਮੈਂ ਡਰਦਾ ਬਹੁਤ ਆ ਇਹਦੇ ਤੋਂ।
ਮਾਂ ਇਹਦੀ ਕਨਈਏ ਘੋੜੇ ਦੀ ਹੈ।
ਇਹ ਕਿਹੜੀ ਨਸਲ ਆ ਬਈ ਤੇਰੀ ਇਹ?
ਇਹ ਚੰਬੀ ਹੈ ਜੀ।
ਆਹ ਵਾਲੀ ਵੀ?
ਹਾਂ, ਲਾਲ ਚੰਬੀ।
ਤੇ ਉਹ ਦੂਜਾ ਬਛੇਰਾ?
ਉਹ ਮਾਰਵਾੜੀ ਚ ਆ ਗਿਆ।
ਮਾਰਵਾੜੀ ਚ। ਇਹ ਮਾਰਵਾੜੀ ਦੀ ਕੀ ਨਸਲ ਪਛਾਣ ਹੁੰਦੀ ਹੈ ਵੀ?
ਮਾਰਵਾੜੀ ਰੰਗ ਹੈ ਜੀ, ਚਿੱਟਾਪਣ ਆ ਜਾਂਦਾ ਚੰਬੇ ਦੇ ਵਿੱਚ ਥੋੜਾ ਜਿਹਾ ਕਲਰ ਦੇ ਵਿੱਚ।
ਠੀਕ ਆ।
ਉਹ ਜਮਾਂ ਬਲੈਕ ਹੈ।
ਅੱਛਾ, ਜਿਹੜੇ ਆਹ ਵਾਲ ਜਿਹੜੇ ਚਿੱਟੇ ਆ, ਮਤਲਬ ਇਹ ਨਿਸ਼ਾਨੀਆਂ।
ਇਹ ਹਾਂ, ਇਹਨੂੰ ਚੰਬਾ ਕਹਿੰਦੇ ਆ। ਉਹਦੇ ਹੈ ਨਹੀਂ, ਉਹ ਜਮਾਂ ਬਲੈਕ ਹੈ।
ਠੀਕ ਆ। ਇਹਦੇ ਚ ਮੇਰੇ ਖਿਆਲ ਵੀਡੀਓ 'ਚ ਸ਼ਾਇਦ ਹੀ ਆਵੇ ਰੰਗ ਇਹ, ਕਿਉਂਕਿ ਧੁੱਪ ਜ਼ਿਆਦੇ ਆ ਤੇ ਕਲੀਅਰਟੀ ਉਨੀ ਬਣਦੀ ਨਹੀਂ।
ਘੋੜੀ ਆਪ ਕਨਈਏ ਦੀ ਹੈ।
ਕਨ੍ਹਈਆ?
ਰਾਜਸਥਾਨ ਘੋੜਾ ਕਨਈਆ।
ਠੀਕ ਆ।
ਉਹਦੀ ਹੈ। ਹਾਈਟ ਬਾਟੋਂ ਬਾਹਰ ਹੈ, ਲਿੱਸੀ ਹੈ ਥੋੜੀ ਤਾਂ।
3 ਮਹੀਨਿਆਂ ਦਾ ਬੱਚਾ ਬਈ ਆ, ਲੱਗਦਾ ਤਾਂ ਇਹ 5-6 ਮਹੀਨਿਆਂ ਦਾ ਹੁੰਦਾ ਯਾਰ।
ਨਹੀਂ ਨਹੀਂ, ਇਹਦਾ ਬਾਪ ਦਾ ਕੱਦ ਜ਼ਿਆਦੇ ਆ ਨਾ।
ਤੇ ਇਹਦੀ ਸਵਾਰੀ ਸਵੂਰੀ ਕਰਦਾ ਹੁੰਦਾ ਕਿ ਨਹੀਂ?
ਸਵਾਰੀ ਹੁਣ ਬੱਚੇ ਦਾ ਕਰਕੇ ਨਹੀਂ ਕਰਦੇ।
ਠੀਕ ਹੈ।
ਗੱਭਣ ਆ 2.5 ਮਹੀਨੇ ਦੀ,
ਠੀਕ ਹੈ।
ਤਾਂ ਨਹੀਂ ਕਰਦੇ। ਘੋੜੀ 'ਚ ਅਗਰੈਸ਼ਨ ਬਹੁਤ ਆ।
ਹਾਂ, ਇਹ ਤਾਂ ਹੈ।
ਉਹੀ ਗਾਂ ਬੱਚੇ 'ਚ ਹਾਂਜੀ ਬੇਟਾ।
ਦੂਜੀ ਵਾਰ ਕੱਢਣ ਵਾਲੀ ਹੈਗੀ ਕਿ ਨਹੀਂ?
ਉਹਨਾਂ ਨੂੰ ਕਰ ਦਿੰਦੇ ਆ ਵੀ। ਉਹਦੇ ਮਗਰ 15 ਦਿਨਾਂ ਦੀ ਵਛੇਰੀ ਹੈ।
ਤੂੰ ਪੈਂਦੀ ਆ ਯਾਰ ਉਹ, ਮੈਨੂੰ ਤਾਂ ਪੈਂਦੀ ਆ ਉਹ।
15 ਦਿਨਾਂ ਦੀ ਵਛੇਰੀ ਹੈ ਉਹਦੇ ਮਗਰ।
ਆਹ ਸਿਕੰਦਰ ਦੀ ਹੈ ਜੀ ਬੱਚੀ ਆ ਗਈ।
ਸਿਕੰਦਰ ਕਿੱਥੋਂ ਦਾ ਘੋੜਾ ਬਈ?
ਸਿਕੰਦਰ ਲਾਲ ਵੀ ਸੀ, ਹੁਣ ਵੇਖ ਕੇ ਗੁਜਰਾਤ ਚਲਾ ਗਿਆ।
ਠੀਕ ਆ। ਤੇ ਜੀਭ ਕਾਹਤੋਂ ਕੱਢੀ ਨੇ ਬਾਹਰ ਵੀ?
ਹੁਣ ਵੈਸੇ ਹੈਬਿਟ ਹੈ ਇਹਦੀ। ਚੱਲ ਬੇਟਾ ਗਾਂਹ ਹੋ ਜਾ।
ਆਹ ਤਾਂ ਪੈਂਦੀ ਹੈ ਯਾਰ ਮੈਨੂੰ, ਕੀ ਚੱਕਰ ਇਹਦਾ?
ਇਹ ਬੱਚੇ ਦਾ ਕਰਕੇ ਪੈਂਦੀ ਹੈ।
ਅੱਛਾ, ਇਹਦੀ ਸਫਾਈ ਸਫੂਰੀ ਕਰਦਾ ਨਾ ਫਿਰ?
ਨਹੀਂ, ਇਹਦੀ ਨਹੀਂ, ਹਜੇ ਬੱਚੀ ਸੀਗੀ, ਬੱਚੀ ਮਿਲਾਤੀ ਸੀਗੀ।
ਠੀਕ ਆ।
ਇਹਦਾ ਕੱਦ 60 ਇੰਚ ਹੈ।
ਕਿੰਨਾ?
60 ਇੰਚ ਹੈ।
60। ਉਹਦਾ ਦੂਜੀ ਦਾ?
ਉਹਦਾ ਬਾਹਰੋਂ ਬਾਹਰ ਆਈ, ਉਹ 5 ਸਾਲ ਦੀ ਘੋੜੀ ਹੈ। ਇਹ 3 ਸਾਲ ਦੀ ਹੋਈ ਹੈ।
ਠੀਕ ਹੈ। ਠੀਕ ਹੈ। ਤੇ ਇਹ ਨੌਕਰੀ ਆ ਵੀ?
ਹਾਂ, ਇਹ ਵੀ ਚੰਬੀ ਹੈ ਤੇ ਮਗਰ ਬੱਚੀ ਨੁਕਰੀ ਹੈ।
ਬਸ਼ੇਰੀ। ਠੀਕ ਆ।
ਡੋਡਾਂ ਵਾਲੇ ਵਾਲੀ ਦੀ ਪੋਤੀ ਹੈ।
ਤੇ ਕਦੋਂ ਕਦੋਂ ਰੱਖਾਂਗਾ ਵੀ ਤੂੰ ਘੋੜੀਆਂ?
ਇਹ ਤਾਂ ਹੋ ਗਏ ਬਾਈ ਜੀ 5 ਸਾਲ ਹੋ ਗਏ।
5-6 ਸਾਲ ਹੋ ਗਏ ਹੈਂ।
ਪਹਿਲਾਂ ਬਾਪੂ ਹੋਰੇ ਰੱਖਦੇ ਹੁੰਦੇ ਸੀ।
ਆਓ ਮੈਨੂੰ ਇੱਧਰ ਹੋ ਜਾਂਦੇ, ਮੈਨੂੰ ਪੈਂਦੀ ਹੈ ਯਾਰ।
ਬੱਚੇ ਦਾ ਕਰਕੇ ਕਰਦੇ ਨਹੀਂ ਉਹ ਤਾਂ।
ਖੜ ਜਾ ਇੱਕ ਮਿੰਟ, ਮੈਨੂੰ ਉਹਦੇ ਵਿੱਚ ਹੋ ਜਾਣ ਦੇ ਯਾਰ, ਕਿਤੇ ਹੋਰ ਪੈਂਤਰਾ ਖੜਾ ਹੋ ਜੇ। ਆਹ ਸੌਦਾ ਸਹੀ ਹੈ ਯਾਰ।
ਹਾਂ, ਇਹ ਬੱਚੇ ਵਾਸਤੇ।
ਆ ਵੇਖ, ਇਹ ਮੇਰੇ ਕੰਨੀ ਨੂੰ ਆਉਂਦੀ ਹੈ, ਮੈਨੂੰ ਪਤਾ ਇਹਦਾ। ਤਾਂਹੀਓ ਮੈਂ ਪਹਿਲਾਂ ਹੀ ਪਿੰਜਰੇ 'ਚ ਹੋ ਗਿਆ ਬਾਈ, ਮੈਂ ਕਿਹਾ ਕਿਤੇ।
ਆ ਜਾ ਬੇਟਾ।
ਬਛੇਰੀ ਸੋਹਣੀ ਯਾਰ ਤੇਰੀ।
ਹਾਂਜੀ, 15 ਦਿਨਾਂ ਦੀ ਹੋਈ ਨਹੀਂ ਹਜੇ, ਥੋੜੀ ਜਿਹੀ ਕਮਜ਼ੋਰੀ ਆ।
ਹਾਂ, ਜੀਭ ਯਾਰ ਇੱਕ ਘੋੜਾ ਕਹਿੰਦੇ ਹੋਰ ਵੀ ਕੱਢਦਾ ਬਾਹਰ, ਉਹ ਕਿਹੜਾ?
ਉਹ ਹੈਗਾ ਜੀ ਗੋਰੇ ਪੱਕੇ ਵਾਲੇ ਕੋਲੇ ਆ ਘੋੜਾ।
ਠੀਕ ਆ।
ਦੁਰਯੋਧਨ।
ਦੁਰਯੋਧਨ ਹੈ।
ਹਾਂ, ਉਹ ਵੀ ਬਹੁਤ ਚੰਗਾ ਘੋੜਾ।
ਇਹ ਕਿੱਥੋਂ ਲੈਤੀ ਸੀ ਤੂੰ ਘੋੜੀ ਆ?
ਘੋੜੀ ਬਹੁਤ ਵਧੀਆ ਠੰਡੀ। ਇਹ ਮਾਨਸਾ ਤੋਂ ਲਈ ਸੀ।
ਠੀਕ ਹੈ। ਇਹ ਵੀ ਨਸਲ ਨੁਸਲ ਆ ਕੋਈ ਕਿ ਕਿਵੇਂ ਆ?
ਨਹੀਂ, ਇਹ ਚੰਬੀ ਨਸਲ ਹੈ ਜੀ, ਕਾਲੀ ਚੰਬੀ।
ਠੀਕ ਆ। ਤੇ ਉਹ ਲਾਲ ਤੇ ਬਛੇਰਾ ਉਹਦੇ ਮਗਰ ਨੀਲਾ ਹੈ?
ਉਹ ਲਾਲ ਚੰਬੀ ਹੈ। ਹਾਂਜੀ, ਉਹ ਬਲੈਕ ਹੈ, ਹੌਲੀ ਹੌਲੀ ਹੋ ਜਾਊਗਾ ਨੀਲਾ।
ਨੀਲਾ ਹੋ ਜੂ ਹੌਲੀ। ਠੀਕ ਆ। ਮਿੱਟੀ ਖਾਂਦਾ ਯਾਰ ਆਹ ਤਾਂ ਤੇਰਾ ਬਛੇਰੀ, ਮਿੱਟੀ ਖਾਈ ਜਾਂਦੀ ਹੈ।
ਹਾਂਜੀ।
ਇਹਦੇ ਛਿਕਲੀ ਛੁਕਲੀ ਨਹੀਂ ਚੜਦੀ ਮੂੰਹ ਤੇ?
ਨਹੀਂ ਨਹੀਂ, ਛਿੱਕਲੀ ਨਹੀਂ ਚੜਦੀ। ਬੱਚਾ ਕਰਕੇ ਨਾ ਕਰਾਂ, ਬੱਚਾ ਇੱਜ਼ਤਬਾਜ਼ੀ ਕਰਦਾ।
ਹੋਰ ਕੋਈ ਜਾਣਕਾਰੀ ਜਿਹੜੀ ਤੈਨੂੰ ਪਤਾ ਹੋਵੇ ਸਾਨੂੰ ਦੱਸਣੀ ਚਾਹਵੇਂ, ਸਾਡੇ ਨਾਲ ਸ਼ੇਅਰ ਕरें।
ਇਹ ਮਾਨਸਾ ਤੋਂ ਲਈ ਸੀ ਆਪਾਂ 11 ਕੁ ਮਹੀਨਿਆਂ ਦੀ।
ਠੀਕ ਆ।
ਬਹੁਤ ਸੁਭਾਅ ਠੰਡਾ ਇਹਦਾ ਹੁਣ।
ਕੱਦ ਤਾਂ 60 ਇੰਚ ਹੀ ਹੈ।
60?
60।
60 ਇੰਚ ਬਹੁਤ ਹੁੰਦਾ ਯਾਰ।
ਕਿਉਂ ਬੱਚੀ ਮਿਲਾਤੀ ਸੀ ਆਪਾਂ।
ਠੀਕ ਆ।
ਮੇਰਾ ਆਪਦਾ ਕੱਦ ਹੈਗਾ 5 ਫੁੱਟ 6 ਇੰਚ।
5 ਫੁੱਟ 6 ਇੰਚ। ਆ ਫਿਰ ਤੇਰਾ 66 ਹੀ ਹੋ ਗਿਆ।
ਹਾਂ।
6 ਇੰਚ ਹੋ ਗਿਆ, 12 5 60 ਹੋ ਗਿਆ। 66 ਇੰਚ ਕੱਦ ਹੋ ਗਿਆ ਤੇਰਾ। ਤੇ ਇਹ ਕਿੰਨੀ 65?
ਇਹ 60 ਹੈ।
60 ਇੰਚ?
ਹਾਂ।
ਹਾਂ, 60 ਤੋਂ ਤਾਂ ਵੱਧ ਹੋਊਗੀ ਯਾਰ ਇਹ।
ਮਾੜੀ ਮੋਟੀ ਘਾਉਣਾ ਵੱਧ ਹੋਵੇ। ਹਾਂ ਬੇਟਾ, ਉਰੇ ਆ, ਆ ਜਾ।
ਤੋ ਬਈ ਇਹ ਸੀਗਾ ਆਪਣਾ ਅਰਸ਼ ਬਰਾੜ, ਪਿੰਡ ਬੀਦੋ ਵਾਲੀ ਬਾਦਲ। ਸ਼ੌਂਕੀ ਆ ਮੁੰਡਾ, ਵਧੀਆ ਬਣਾਈਆਂ ਵਾੜੀਆਂ ਵੂੜੀਆਂ। ਇੱਧਰਲਾ ਵਾੜਾ ਵੀ ਵਧੀਆ। ਅੱਡੋ ਅੱਡੀ, ਅੱਡੋ ਅੱਡੀ ਕਿਉਂ ਰੱਖਿਆ ਵੀ ਇਹ ਸੱਸ, ਇਹ ਦੱਸੋ, ਪੁੱਛਣਾ ਕਾਰਨ।
ਕਈ ਵਾਰੀ ਜਾਨਵਰ ਲੜ ਪੈਂਦਾ ਆਪਸ ਵਿੱਚ।
ਇਹ ਆ ਮਾਰਦੀ, ਇਹ ਭੈੜੀ ਆ, ਮੈਂ ਸੁਣਿਆ ਆਹ ਵਾਲੀ ਹੈ ਨਾ।
ਹਾਂਜੀ।
ਤੇ ਉਹਦਾ ਕਾਬੂ ਕਰਨਾ ਇਹਨੂੰ ਅੰਦਰ ਵਾੜੀ ਹੈ ਇਹਨੂੰ ਕਰਾਂ, ਮੈਨੂੰ ਬਾਹਰ ਆਉਣ ਦੇ, ਫਿਰ ਮੈਂ ਤਾਂ ਹੀ ਬਾਹਰ ਆਊਂ ਜਿਹਨੂੰ ਅੰਦਰ ਅੰਦਰ ਵਾੜੇਗਾ। ਇਹ ਪੈਂਦੀ ਯਾਰ ਮੈਨੂੰ।
ਆ ਜਾ।
ਇਹ ਵੇਖਿਆ ਕਾਰਨ ਪਹਿਲਾਂ ਵੀ ਦੋ ਤਿੰਨ ਵਾਰੀ ਆਈ ਹੈ ਮੇਰੇ ਕੰਨੀ ਭੈੜਾ ਜਿਹਾ ਮੂੰਹ ਕਰਕੇ।
ਬੱਚੇ ਦਾ ਕਰਕੇ ਕਰਦੀ ਹੈ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੱਚਾ ਨਹੀਂ ਆਉਂਦਾ।
ਨਾ ਆਉਣ ਦੇ ਇਹਨੂੰ, ਬਾਹਰ ਭੇੜ ਦੇ ਤੂੰ ਇਹਨੂੰ ਅੰਦਰ ਵਾੜ ਕੇ। ਉਹਨੂੰ ਮਾਰਨ ਦੇ ਮੌਜਾਂ ਬਾਹਰ।
ਆ ਗਿਆ, ਆ ਗਿਆ, ਆ ਗਿਆ। ਇਹਦੀ ਬਣਾ।
ਕਿਹਦੀ?
ਉਹ ਬੱਚੀ ਦੀ ਬਣਾ।
ਉਹਦੀ ਤਾਂ ਬਣਾ ਲਾਂਗੇ, ਇਹ ਬਾਹਰ ਭੇੜਨਾ, ਫਿਰ ਮੈਂ ਬਾਹਰ ਤਾਂ ਹੀ ਆਊਂਗਾ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਆ ਜਾ ਧੱਕੇ ਨਾਲ ਥੋੜੇ ਬਾਹਰ ਬੱਚੇ ਦੀ ਬਣਾ। ਮੇਰਾ ਗਲਤ ਹੋ ਗਿਆ। ਵੀਡੀਓ ਕੱਟਤੀ ਕਿ ਚੱਲੀ ਜਾਂਦੀ ਹੈ?
ਕਿਵੇਂ? ਚੱਲੀ ਜਾਂਦੀ ਆ। ਕਿਵੇਂ?
ਕੱਟ ਦੇ, ਐਡਿਟ ਕਰਨੀ ਹੁੰਦੀ ਹੈ ਨਾ।
ਐਡਿਟ ਤਾਂ ਕਰ ਦਿਆਂਗੇ, ਕੋਈ ਚੱਕਰ ਨਹੀਂ।
5 10 ਰੱਖਣਾ ਸੀ ਕੱਦ, 6 ਆ ਕੇ ਬੈਠਾ।
ਉਹ ਕੋਈ ਗੱਲ ਨਹੀਂ, ਆਪਾਂ ਲਾਈਵ ਕਰ ਲੈਂਦੇ ਹਾਂ ਹੁਣ।
ਸਾਰੀ ਡਿਲੀਟ ਕਰ ਦੇ ਜਿਹੜੀ ਪਹਿਲਾਂ ਲਾਲ ਝੰਡੀ ਵਿੱਚ।
ਆ ਤੂੰ ਬਾਹਰ ਆ ਜਾ, ਕੋਈ ਨਾ, ਆਪਾਂ ਲਾਈਵ 'ਚ ਕਰ ਲਾਂਗੇ ਨਾ ਉਹ। ਇਹ ਮੈਂ ਐਡਿਟ ਕਰਕੇ ਅੱਡ ਪਾ ਲੂੰਗਾ, ਲਾਈਵ ਅੱਡ ਪਾ ਦਿੰਦੇ ਆ। ਆ ਜਾ ਬਾਹਰ ਆ ਜਾ ਤੂੰ, ਇਹਨੂੰ ਛੱਡਿਆ ਇੱਥੇ।
ਨਹੀਂ, ਇਹ ਐ ਨਹੀਂ ਆਉਂਦੀ, ਮਾਰੂਗੀ ਸੱਟ ਤੈਨੂੰ, ਕੁਛ ਨਹੀਂ ਆਂਦੀ।
ਮੈਨੂੰ ਫਿਰ ਉਧਰ ਹੀ ਜਾਣ ਦੇ ਤੂੰ।
ਜਾ ਯਾਰ, ਕੱਟ ਦੀ ਉਹਨੂੰ। ਇਹਦੇ ਵਿੱਚ ਕਿਉਂ ਨਾ ਵੀਡੀਓ ਨਹੀਂ ਕੀ ਨਾਲੇ ਉੱਚਾ ਕੱਦ ਛੋਟਾ ਜਿਹਾ ਆਏਂ।
ਆ ਵੇ ਮੇਰੇ ਕੰਨੀ ਆਉਂਦੀ ਹੈ ਤੜਾ ਤੜਾ ਕੇ, ਮੈਂ ਤਾਂ ਕਰਕੇ ਇੱਧਰ ਹੋ ਗਿਆ। ਚੱਲ ਆਪਾਂ ਇਹਨੂੰ ਇੱਥੇ ਕੱਟ ਲੈਨੇ ਆ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਜਾਂ ਤਾਂ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ ਤੇ ਜਾਂ ਫਿਰ ਕੋਈ ਨਵਾਂ ਤੁਹਾਨੂੰ ਇਤਿਹਾਸਕ ਸਥਾਨ ਜਿਹੜਾ ਉਹ ਦਿਖਾਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ।